ਅੱਜ ਪੂਰੇ 50 ਦਿਨ ਹੋ ਗਏ ਆ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਲੱਖਾਂ ਏਕੜ ਫਸਲ ਤਬਾਹ ਹੋਈ ਹੈ ਪਸ਼ੂਧਨ ਦਾ ਨੁਕਸਾਨ ਹੋਇਆ ਛੜਕਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਉੱਠ ਦੇ ਮੂੰਹ ਚ ਜੀਰੇ ਵਾਲੀ ਗੱਲ ਏ। ਕਿ ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਪੜਾ ਕੇ ਪੇਸ਼ ਕਰੋ। ਉਸ ਤੋਂ ਬਾਅਦ ਦਰਜਨਾ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ। ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ। ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਕੁਦਰਤੀ ਕਰੋਪੀ ਕਾਰਨ ਇਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ। ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਕੁ ਮਹੀਨਾ ਹੋ ਗਿਆ ਮੋਦੀ ਸਾਹਿਬ ਨੇ ਉਹ 13000 ਕਰੋੜ ਰੁਪਈਆ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ ਉਹ ਤਾਂ ਕੀ ਦੇਣਾ ਸੀ ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਹਤ ਪੈਕੇਜ ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ ਮੈਂ ਤਾਂ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਨਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਉਹ ਪੰਜਾਬੀ ਨੇ ਇਹ ਉਹ ਪੰਜਾਬ ਆ ਜਿਸ ਨੇ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਚਾਹੇ ਸਰਹੱਦਾਂ ਦੀ ਗੱਲ ਹੋਵੇ ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਦੀ ਆ ਤੇ ਚਾਹੇ ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ ਰਾਹਤ ਪੈਕੇਜ ਦੀ ਗੱਲ ਆਉਂਦੀ ਹੈ ਤਾਂ ਨਿਰਾਸ਼ਾ ਹੀ ਲੱਗ ਰਹੀ ਹੈਗੀ ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਦਾ ਟੋਕਨ ਬਣੀ ਹੈ ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹਣਾ ਵਾ ਜਾਖੜ ਸਾਹਿਬ 50 ਦਿਨ ਹੋ ਗਏ ਉਹ ਪੈਸਾ ਕਿੱਥੇ ਹੈ ਉਹ ਪੈਸਾ ਕਦੋਂ ਆਏਗਾ ਕਿ ਇਹ ਜੁਮਲਾ ਹੋ ਕਿਤੇ ਨਹੀਂ ਰਹੇਗਾ ਕਿ 13000 ਕਰੋੜ ਰੁਪਏ ਦਾ ਜਿਹੜਾ ਜਾਇਜ਼ਾ ਲੈ ਕੇ ਪੂਰਾ ਹਿਸਾਬ ਕਿਤਾਬ ਬਣਾ ਕੇ ਮੋਰੰਡਮ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜਿਆ ਉਹ ਕਦੋਂ ਆਏਗਾ ਮੈਂ ਜਰੂਰ ਯਾਨੀ ਕਿ ਉਮੀਦ ਕਰਦਾ ਕਿ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਮੁੱਦੇ ਤੇ ਰਾਜਨੀਤੀ ਨਾ ਕਰੇ ਕਿਉਂਕਿ ਮੁੱਦਾ ਰਾਜਨੀਤੀ ਦਾ ਨਹੀਂ ਹੈ ਮੁੱਦਾ ਇਨਸਾਫ ਦਾ ਹੈਗਾ ਬਲਕਿ ਸਥਿਤੀ ਸਪਸ਼ਟ ਕਰੇ ਕਿ ਇਸ ਮੁੱਦੇ ਦੇ ਉੱਤੇ ਉਹ ਪੰਜਾਬ ਦੇ ਨਾਲ ਨੇ ਜਾਂ ਜਿਹੜਾ ਬੇਰੁਖੀ ਦਾ ਅਹਿਸਾਸ ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਦਵਾ ਰਹੀ ਉਹਦੇ ਨਾਲ ਅੱਜ ਪੂਰੇ 50 ਦਿਨ ਹੋ ਗਏ ਆ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਲੱਖਾਂ ਏਕੜ ਫਸਲ ਤਬਾਹ ਹੋਈ ਹੈ ਪਸ਼ੂਧਨ ਦਾ ਨੁਕਸਾਨ ਹੋਇਆ ਹੈ ਛੜਕਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਉੱਠ ਦੇ ਮੂੰਹ ਚ ਜੀਰੇ ਵਾਲੀ ਗੱਲ ਹੈ ਕਿ ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਪੜਾ ਕੇ ਪੇਸ਼ ਉਸ ਤੋਂ ਬਾਅਦ ਦਰਜਨਾ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਕੁਦਰਤੀ ਕਰੋਪੀ ਕਾਰਨ ਇਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਕੁ ਮਹੀਨਾ ਹੋ ਗਿਆ ਮੋਦੀ ਸਾਹਿਬ ਨੇ ਉਹ 13000 ਕਰੋੜ ਰੁਪਏ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ ਉਹ ਤਾਂ ਕੀ ਦੇਣਾ ਸੀ ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਸਤ੍ਰ ਪੈਕੇਜ ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ ਮੈਂ ਤੇ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹਣਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਉਹ ਪੰਜਾਬੀ ਨੇ ਇਹ ਉਹ ਪੰਜਾਬ ਆ ਜਿਸ ਨੇ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਹੈ ਚਾਹੇ ਸਰਹੱਦਾਂ ਦੀ ਗੱਲ ਹੋਵੇ ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਦੀ ਹੈ ਤੇ ਚਾਹੇ ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ ਰਾਹਤ ਪੈਕੇਜ ਦੀ ਗੱਲ ਆਉਂਦੀ ਹੈ ਤੰਦਰਾਸ਼ਈ ਹੱਤ ਲੱਗ ਰਹੀ ਹੈਗੀ ਹੈ ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਦਾ ਟੋਕਨ ਬਣੀ ਹੈ ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹਣਾ ਹਾਂ ਜਾਖੜ ਸਾਹਿਬ 50 ਦਿਨ ਹੋ ਗਏ ਉਹ ਪੈਸਾ ਕਿੱਥੇ ਹੈ ਉਹ ਪੈਸਾ ਕਦੋਂ ਆਏਗਾ ਕਿ ਇਹ ਜੁਮਲਾ ਹੋ ਕੇ ਤਾਂ ਨਹੀਂ ਰਹਿ ਜਾਏਗਾ ਤੇ 13000 ਕਰੋੜ ਰੁਪਏ ਦਾ ਜਿਹੜਾ ਜਾਇਜ਼ਾ ਲੈ ਕੇ ਪੂਰਾ ਹਿਸਾਬ ਕਿਤਾਬ ਬਣਾ ਕੇ ਮੋਰੰਡਮ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜਿਆ ਉਹ ਕਦੋਂ ਆਏਗਾ ਮੈਂ ਜ਼ਰੂਰ ਯਾਨੀ ਕਿ ਉਮੀਦ ਕਰਦਾ ਕਿ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਮੁੱਦੇ ਤੇ ਰਾਜਨੀਤੀ ਨਾ ਕਰੇ ਕਿਉਂਕਿ ਮੁੱਦਾ ਰਾਜਨੀਤੀ ਦਾ ਨਹੀਂ ਹੈ ਮੁੱਦਾ ਇਨਸਾਫ ਦਾ ਹੈਗਾ ਬਲਕਿ ਉਹ ਸਥਿਤੀ ਸਪਸ਼ਟ ਕਰੇ ਕਿ ਇਸ ਮੁੱਦੇ ਦੇ ਉੱਤੇ ਉਹ ਪੰਜਾਬ ਦੇ ਨਾਲ ਨੇ ਜਾਂ ਜਿਹੜਾ ਬੇਰੁਕੀ ਦਾ ਅਹਿਸਾਸ ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਦਵਾ ਰਹੀ ਹੈ ਉਹਦੇ ਨਾਲ ਅੱਜ ਪੂਰੇ 50 ਦਿਨ ਹੋ ਗਏ ਆ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਲੱਖਾਂ ਏਕੜ ਫਸਲ ਤਬਾਹ ਹੋਈ ਹੈ ਪਸ਼ੂਧਨ ਦਾ ਨੁਕਸਾਨ ਹੋਇਆ ਛੜਕਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਉੱਠ ਦੇ ਮੂੰਹ ਚ ਜੀਰੇ ਵਾਲੀ ਗੱਲ ਏ। ਕਿ ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਪੜਾ ਕੇ ਪੇਂਚੇ। ਉਸ ਤੋਂ ਬਾਅਦ ਦਰਜਨਾ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ। ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ। ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਕੁਦਰਤੀ ਕਰੋਪੀ ਕਾਰਨ ਇਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ। ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਕੁ ਮਹੀਨਾ ਹੋ ਗਿਆ ਮੋਦੀ ਸਾਹਿਬ ਨੇ ਉਹ 13000 ਕਰੋੜ ਰੁਪਏ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ ਉਹ ਤਾਂ ਕੀ ਦੇਣਾ ਸੀ ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਹਤ ਪੈਕੇਜ ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ ਮੈਂ ਤਾਂ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਨਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਉਹ ਪੰਜਾਬੀ ਨੇ ਇਹ ਉਹ ਪੰਜਾਬ ਹੈ ਜਿਸ ਨੇ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਹੈ ਚاہے ਸਰਹੱਦਾਂ ਦੀ ਗੱਲ ਹੋਵੇ ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਦੀ ਆ ਤੇ ਚاہے ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ ਰਾਹਤ ਪੈਕੇਜ ਦੀ ਗੱਲ ਆਉਂਦੀ ਹੈ ਤਾਂ ਨਿਰਾਸ਼ਾ ਹੀ ਲੱਗ ਰਹੀ ਹੈਗੀ ਹੈ ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਦਾ ਟੋਕਨ ਬਣੀ ਹੈ ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹਣਾ ਵਾ ਜਾਖੜ ਸਾਹਿਬ 50 ਦਿਨ ਹੋ ਗਏ ਉਹ ਪੈਸਾ ਕਿੱਥੇ ਹੈ ਉਹ ਪੈਸਾ ਕਦੋਂ ਆਏਗਾ ਕਿ ਇਹ ਜੁਮਲਾ ਹੋ ਕਿਤੇ ਨਹੀਂ ਰਹੇਗਾ ਤੇ 13000 ਕਰੋੜ ਰੁਪਏ ਦਾ ਜਿਹੜਾ ਜਾਇਜ਼ਾ ਲੈ ਕੇ ਪੂਰਾ ਹਿਸਾਬ ਕਿਤਾਬ ਬਣਾ ਕੇ ਮੋਰੰਡਮ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜਿਆ ਉਹ ਕਦੋਂ ਆਏਗਾ ਮੈਂ ਜਰੂਰ ਯਾਨੀ ਕਿ ਉਮੀਦ ਕਰਦਾ ਕਿ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਮੁੱਦੇ ਤੇ ਰਾਜਨੀਤੀ ਨਾ ਕਰੇ ਕਿਉਂਕਿ ਮੁੱਦਾ ਰਾਜਨੀਤੀ ਦਾ ਨਹੀਂ ਹੈ ਮੁੱਦਾ ਇਨਸਾਫ ਦਾ ਹੈਗਾ ਬਲਕਿ ਸਥਿਤੀ ਸਪਸ਼ਟ ਕਰੇ ਕਿ ਇਸ ਮੁੱਦੇ ਦੇ ਉੱਤੇ ਉਹ ਪੰਜਾਬ ਦੇ ਨਾਲ ਨੇ ਜਾਂ ਜਿਹੜਾ ਬੇਰੁਖੀ ਦਾ ਅਹਿਸਾਸ ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਦਵਾ ਰਿਹਾ ਉਹਦੇ ਨਾਲ ਅੱਜ ਪੂਰੇ 50 ਦਿਨ ਹੋ ਗਏ ਆ ਜਦੋਂ 9 ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਤੇ ਉਹਨਾਂ ਨੇ ਹੜ੍ਹਾਂ ਦਾ ਹਵਾਈ ਸਰਵੇਖਣ ਕੀਤਾ ਸੀ ਤੇ ਉਹਨਾਂ ਨੇ ਖੁਦ ਉਸ ਵਕਤ ਮੰਨਿਆ ਸੀ ਕਿ ਪੰਜਾਬ ਦੇ ਵਿੱਚ ਭਿਆਨਕ ਤਬਾਹੀ ਹੋਈ ਹੈ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਲੱਖਾਂ ਏਕੜ ਫਸਲ ਤਬਾਹ ਹੋਈ ਹੈ ਪਸ਼ੂਧਨ ਦਾ ਨੁਕਸਾਨ ਹੋਇਆ ਹੈ ਛੜਕਾਂ ਦਾ ਨੁਕਸਾਨ ਹੋਇਆ ਘਰਾਂ ਦਾ ਨੁਕਸਾਨ ਹੋਇਆ ਤੇ ਪਰ ਉਸ ਵਕਤ ਉਹਨਾਂ ਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਅਨਾਉਂਸਮੈਂਟ ਕੀਤੀ ਸੀ ਹਾਲਾਂਕਿ ਅਸੀਂ ਉਦੋਂ ਵੀ ਕਿਹਾ ਸੀ ਇਹ ਉੱਠ ਦੇ ਮੂੰਹ ਚ ਜੀਰੇ ਵਾਲੀ ਗੱਲ ਹੈ ਕਿ ਉਸ ਵਕਤ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਖਿਆ ਸੀ ਕਿ ਤੁਸੀਂ ਪੰਜਾਬ ਸਰਕਾਰ ਜਿਹੜੀ ਹੈ ਉਹ ਪੂਰਾ ਜਾਇਜ਼ਾ ਲੈ ਕੇ ਰਿਪੋਰਟ ਪੜਾ ਕੇ ਪੇਸ਼ ਉਸ ਤੋਂ ਬਾਅਦ ਦਰਜਨਾ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ ਉਹਨਾਂ ਦੇ ਨਾਲ ਸਰਵੇਖਣ ਟੀਮਾਂ ਵੀ ਆਈਆਂ ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਸਾਰਿਆਂ ਨੇ ਮੰਨਿਆ ਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਕੁਦਰਤੀ ਕਰੋਪੀ ਕਾਰਨ ਇਨਾ ਨੁਕਸਾਨ ਅੱਜ ਤੱਕ ਕਦੇ ਨਹੀਂ ਹੋਇਆ ਪਰ ਪੰਜਾਬ ਦੀ ਸਰਕਾਰ ਨੇ ਜੋ ਰਿਪੋਰਟ ਬਣਾ ਕੇ ਭੇਜੀ ਨੂੰ ਵੀ ਕੁ ਮਹੀਨਾ ਹੋ ਗਿਆ ਮੋਦੀ ਸਾਹਿਬ ਨੇ ਉਹ 13000 ਕਰੋੜ ਰੁਪਏ ਜਿਹੜਾ ਅੰਕਲਨ ਕਰਕੇ ਪੰਜਾਬ ਸਰਕਾਰ ਨੇ ਭੇਜਿਆ ਉਹ ਤਾਂ ਕੀ ਦੇਣਾ ਸੀ ਜਿਹੜਾ 1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਅਨਾਉਂਸ ਕੀਤਾ ਸੀ ਰਾਹਤ ਪੈਕੇਜ ਉਹ ਵੀ ਅੱਜ ਤੱਕ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਿਆ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲਿਆ ਮੈਂ ਤੇ ਨਰਿੰਦਰ ਮੋਦੀ ਜੀ ਨੂੰ ਇਹੀ ਬੇਨਤੀ ਕਰਨੀ ਚਾਹੁੰਨਾ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਇਹ ਉਹ ਪੰਜਾਬੀ ਨੇ ਇਹ ਉਹ ਪੰਜਾਬ ਆ ਜਿਸ ਨੇ ਹਮੇਸ਼ਾ ਦੇਸ਼ ਦਾ ਸਾਥ ਦਿੱਤਾ ਹੈ ਚਾਹੇ ਸਰਹੱਦਾਂ ਦੀ ਗੱਲ ਹੋਵੇ ਸਾਡੇ ਜਵਾਨਾਂ ਨੇ ਹਿੱਕ ਦੇ ਉੱਤੇ ਗੋਲੀ ਖਾਦੀ ਆ ਤੇ ਚਾਹੇ ਦੇਸ਼ ਦੇ ਅਨਾਜ ਭੰਡਾਰ ਭਰਨ ਦੀ ਗੱਲ ਹੋਵੇ ਪੰਜਾਬ ਦੇ ਕਿਸਾਨਾਂ ਨੇ ਕਦੇ ਕਸਰ ਨਹੀਂ ਛੱਡੀ ਤੇ ਅੱਜ ਜਦੋਂ ਰਾਹਤ ਦੀ ਗੱਲ ਆਉਂਦੀ ਹੈ ਰਾਹਤ ਪੈਕੇਜ ਦੀ ਗੱਲ ਆਉਂਦੀ ਹੈ ਤਾਂ ਨਿਰਾਸ਼ਾ ਹੀ ਲੱਗ ਰਹੀ ਹੈਗੀ ਹੈ ਔਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ ਪੰਜਾਬ বিজেপি ਦੇ ਪ੍ਰਧਾਨ ਸੁਨੀਲ ਜਾਖੜ ਜੀ ਵੀ ਉੱਥੇ ਹੀ ਸੀ ਔਰ ਉਹਨਾਂ ਨੇ ਮੀਡੀਆ ਦੇ ਵਿੱਚ ਕਿਹਾ ਸੀ ਕਿ ਇਹ 1600 ਕਰੋੜ ਰੁਪਏ ਦਾ ਟੋਕਨ ਬਣੀ ਹੈ ਅੱਜ ਮੈਂ ਸੁਨੀਲ ਜਾਖੜ ਜੀ ਨੂੰ ਵੀ ਪੁੱਛਣਾ ਚਾਹਣਾ ਹਾਂ ਜਾਖੜ ਸਾਹਿਬ 50 ਦਿਨ ਹੋ ਗਏ ਉਹ ਪੈਸਾ ਕਿੱਥੇ ਹੈ ਉਹ ਪੈਸਾ ਕਦੋਂ ਆਏਗਾ ਕਿ ਇਹ ਜੁਮਲਾ ਹੋ ਕਿਤੇ ਨਹੀਂ ਰਹੇਗਾ ਤੇ 13000 ਕਰੋੜ ਰੁਪਏ ਦਾ ਜਿਹੜਾ ਜਾਇਜ਼ਾ ਲੈ ਕੇ ਪੂਰਾ ਹਿਸਾਬ ਕਿਤਾਬ ਬਣਾ ਕੇ ਮੋਰੰਡਮ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਨੂੰ ਭੇਜਿਆ ਉਹ ਕਦੋਂ ਆਏਗਾ ਮੈਂ ਜ਼ਰੂਰ ਯਾਨੀ ਕਿ ਉਮੀਦ ਕਰਦਾ ਕਿ ਪੰਜਾਬ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਮੁੱਦੇ ਤੇ ਰਾਜਨੀਤੀ ਨਾ ਕਰੇ ਕਿਉਂਕਿ ਮੁੱਦਾ ਰਾਜਨੀਤੀ ਦਾ ਨਹੀਂ ਹੈ ਮੁੱਦਾ ਇਨਸਾਫ ਦਾ ਹੈਗਾ ਬਲਕਿ ਉਹ ਸਥਿਤੀ ਸਪਸ਼ਟ ਕਰੇ ਕਿ ਇਸ ਮੁੱਦੇ ਦੇ ਉੱਤੇ ਉਹ ਪੰਜਾਬ ਦੇ ਨਾਲ ਨੇ ਜਾਂ ਜਿਹੜਾ ਬੇਰੁਕੀ ਦਾ ਅਹਿਸਾਸ ਜਿਹੜਾ ਕੇਂਦਰ ਸਰਕਾਰ ਪੰਜਾਬ ਨੂੰ ਦਵਾ ਰਹੀ ਹੈ ਉਹਦੇ ਨਾਲ